ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀਆਂ ਕਿਸਮਾਂ ਹਰ ਸਾਲ ਨਵੀਆਂ ਬੀਜੀਆਂ ਜਾਂਦੀਆਂ ਨੇ। ਜਿਵੇਂ ਇਸ ਸਾਲ hd 3386 ਕਣਕ ਦੀ ਕਿਸਮ ਬਾਰੇ ਗੱਲਬਾਤ ਕਰਨੀ ਹੈਗੀ ਹੈ। ਪਿਛਲੇ ਸਾਲ ਵੀ ਕਾਫੀ ਕਿਸਾਨ ਭਰਾਵਾਂ ਨੇ ਟਰਾਇਲ ਦੇ ਤੌਰ 'ਤੇ ਇਸ ਕਣਕ ਦਾ ਬੀਜ ਵਗੈਰਾ ਕੀਤਾ ਅਤੇ hd 3386 ਕਿਸਮ ਪੂਸਾ ਦਿੱਲੀ ਵਾਲਿਆਂ ਦੀ ਕਿਸਮ ਹੈਗੀ ਆ ਅਤੇ ਇਹ ਕੋਈ 3086 ਦਾ ਬਦਲ ਨਹੀਂ ਹੈਗੀ, ਸਾਰੇ ਕਿਸਾਨ ਭਲੀ ਭਾਂਤੀ ਜਾਣਦੇ ਹੈਗੇ ਆ। ਅਤੇ ਇਸ ਕਿਸਮ ਦਾ ਬੀਜ ਵਗੈਰਾ ਜਿਹੜਾ ਹੈਗਾ 1 ਨਵੰਬਰ ਤੋਂ ਲੈ ਕੇ 15-20 ਨਵੰਬਰ ਤੱਕ ਆਰਾਮ ਦੇ ਨਾਲ ਬੀਜ ਵਗੈਰਾ ਹੁੰਦਾ ਹੈ। ਇਸ ਸਾਲ ਕਾਫੀ ਕਿਸਾਨ ਭਰਾਵਾਂ ਨੇ 25-30 ਨਵੰਬਰ ਤੱਕ ਵੀ ਕਿਸਮ ਦਾ ਬੀਜ ਵਗੈਰਾ ਕੀਤਾ ਹੈਗਾ। ਜੇ ਗੱਲ ਕਰੀਏ ਕਿਸਮ ਜੋ ਦਿਨ ਲੈਂਦੀ ਹੈਗੀ ਆ, 145 ਕੁ ਦਿਨ ਦੇ ਲਗਭਗ ਕਿਸਮ ਲੈਂਦੀ ਹੈਗੀ ਆ ਅਤੇ ਕਿਸਮ ਦੀ ਸ਼ੁਰੂਆਤੀ ਫੋਟ ਵਧੀਆ ਹੈਗੀ ਆ, ਕਿਸਮ ਦਾ ਹਰਾ ਭਰਾ ਰੰਗ ਹੈਗਾ। ਅਤੇ ਜੇ ਗੱਲ ਕਰੀਏ ਆਪਾਂ ਝਾੜ ਦੀ ਅਤੇ ਬਿਮਾਰੀਆਂ ਦੀ, ਝਾੜ ਜਿਹੜਾ ਕਿਸਮ ਦਾ 62 ਮਣ ਤੋਂ ਲੈ ਕੇ 70-75 ਮਣ ਤੱਕ ਕਿਸਾਨਾਂ ਦੇ ਖੇਤਾਂ ਦੇ ਵਿੱਚ ਰਹਿੰਦਾ, ਕਿਉਂਕਿ ਨਵੀਆਂ ਕਿਸਮਾਂ ਦਾ ਆਪਾਂ ਨੂੰ ਟਰਾਇਲ ਹੀ ਕਰਕੇ ਦੇਖਣਾ ਚਾਹੀਦਾ। ਪਿਛਲੇ ਸਾਲ ਆਪਾਂ ਨੇ ਵੀ 3-4 ਕਨਾਲਾਂ ਬੀਜੀਆਂ ਸੀ ਅਤੇ ਵਧੀਆ ਕਿਸਮ ਦਾ ਜਿਹੜਾ ਝਾੜ ਰਿਹਾ ਅਤੇ ਇਸ ਸਾਲ ਕਾਫੀ ਕਿਸਾਨ ਭਰਾਵਾਂ ਨੂੰ ਆਪਾਂ ਨੇ ਜਿਹੜਾ ਬੀਜ ਵੀ ਦਿੱਤਾ ਹੈਗਾ ਅਤੇ ਬੀਜ ਜਿਹੜਾ ਬੀਜ ਵੱਟੇ ਬੀਜ ਦੇ ਹੀ ਦਿੱਤਾ ਹੈਗਾ, ਕੋਈ ਆਪਾਂ ਨੇ ਬੀਜ ਜਿਹੜਾ ਇਹ ਸੇਲ ਨਹੀਂ ਕੀਤਾ, ਕਿਉਂਕਿ ਜਿੰਨੇ ਕਿਸਾਨਾਂ ਨੂੰ 2 ਕਿੱਲਿਆਂ ਦਾ, 4 ਕਿੱਲਿਆਂ ਦਾ ਬੀਜ ਦਿੱਤਾ ਹੈਗਾ, ਕਿਸਾਨਾਂ ਨੂੰ ਇਹੀ ਕਿਹਾ ਵੀ ਅਗਲੇ ਸਾਲ ਤੁਸੀਂ ਇਸ ਕਣਕ ਦੇ ਬੀਜ ਨੂੰ ਮਲਟੀਪਲਾਈ ਕਰਕੇ ਜਿਹੜਾ ਬੀਜ ਤੁਸੀਂ ਅੱਗੇ ਵਧਾ ਸਕਦੇ ਹੈਗੇ ਹੋ। ਜਿਹੜੀ ਕਿਸਮ ਦੀ ਹਾਈਟ ਹੈਗੀ ਆ, ਨੋਰਮਲ ਹਾਈਟ ਹੈਗੀ ਆ, 98 ਸੈਂਟੀਮੀਟਰ ਦੇ ਲਗਭਗ ਇਸ ਕਿਸਮ ਦੀ ਹਾਈਟ ਹੈਗੀ ਆ ਅਤੇ ਕੋਈ ਵੀ ਕਿਸਮ ਦੇ ਵਿੱਚ ਡਿੱਗਣ ਦੀ ਸਮੱਸਿਆ ਨਹੀਂ ਹੈਗੀ, ਠੀਕ ਹੈ। ਅਤੇ ਕੋਈ ਇਹਦੇ ਉੱਪਰ ਜਿਹੜੀ ਆਪਾਂ ਨੂੰ ਲੀਹੋ ਸੰਨੀ ਕਰਨੀ ਪੈਂਦੀ ਹੈਗੀ। ਅਤੇ ਦੂਸਰੀ ਗੱਲ, ਕਿਸਮ ਦੇ ਵਿੱਚ ਜੇ ਪੀਲੀ ਕੁੰਗੀ, ਭੂਰੀ ਕੁੰਗੀ ਹੈ, ਇਹਦਾ ਬਿਮਾਰੀਆਂ ਆਉਣ ਦਾ ਜਿਹੜਾ ਟਾਕਰਾ ਰੱਖਦੀ ਹੈਗੀ ਆ। ਕਈ ਵਾਰ ਜੇ ਅਗੇਤੀ ਜ਼ਿਆਦਾ ਜ਼ਿਆਦਾ ਬੀਜੀ ਜਾਵੇ ਹੈ ਨਾ, ਫਿਰ ਜਿਹੜੀ ਪਿੱਛੋਂ ਆ ਕੇ ਪ੍ਰੋਬਲਮ ਆ ਜਾਂਦੀ ਹੈ, ਜਦੋਂ ਕਿਸਾਨ ਭਰਾ ਪੁੱਛਦੇ ਆ ਵੀ ਇਹਦੇ ਵਿੱਚ ਪੀਲੀ ਕੁੰਗੀ, ਭੂਰੀ ਕੁੰਗੀ ਆਉਂਦੀ ਹੈ ਜਾਂ ਨਾ, ਕਿਉਂਕਿ ਜੇ ਇਹਨੂੰ ਇਹ ਆਪਾਂ ਸਹੀ ਸਮੇਂ 'ਤੇ ਬੀਜਦੇ ਹਾਂ, 1 ਨਵੰਬਰ ਤੋਂ ਲੈ ਕੇ 15, 20, 25 ਨਵੰਬਰ ਤੱਕ ਵੀ ਬੀਜ ਲਈਏ ਆਰਾਮ ਦੇ, 30 ਨਵੰਬਰ ਤੱਕ ਵੀ ਕਿਸਾਨਾਂ ਨੇ, ਬਥੇਰੇ ਕਿਸਾਨਾਂ ਨੇ ਬੀਜ ਵਗੈਰਾ ਕੀਤਾ, ਤਾਂ ਕਿਸਮ ਚੰਗੀ ਕਿਸਮ ਹੈਗੀ ਆ, ਠੀਕ ਹੈ। ਇਹਦੀਆਂ ਦੋ ਕਿਸਮਾਂ ਆਈਆਂ ਸੀ, hd 3386 ਅਤੇ hd 3386। hd 3386 ਕਿਸਮ ਹੈ, ਚੰਗੀ ਕਿਸਮ ਹੈ, ਚੰਗਾ ਝਾੜ ਜਿਹੜਾ ਦੇ ਕੇ ਜਾਂਦੀ ਹੈਗੀ ਆ, ਠੀਕ ਹੈ। ਜਿਹੜੀ ਖਾਦ ਦੀ ਗੱਲ ਕਰੀਏ, ਖਾਦ ਇਹਦੇ ਵਿੱਚ 2.5-3 ਗੱਟੇ ਯੂਰੀਆ ਦੇ ਅਤੇ ਜਿਹੜੀ ਫਾਸਫੋਰਸ ਤੱਤ ਹੈਗਾ ਜਿਹੜਾ ਹੈ ਨਾ, ਉਹ ਆਪਾਂ 55-60 ਕਿਲੋ ਆਮ ਹੀ ਜਿਹੜਾ ਆਪਣੇ ਖੇਤਾਂ ਦੇ ਵਿੱਚ ਦਿੰਦੇ ਹਾਂ। ਡਿੱਗਣ ਦੀ ਕੋਈ ਸਮੱਸਿਆ ਨਹੀਂ, ਹਾਈਟ ਜਿਹੜੀ ਕਿਸਮ ਦੀ ਨੋਰਮਲ ਹੈਗੀ ਆ, ਝਾੜ ਜਿਹੜਾ 62 ਮਣ ਤੋਂ ਲੈ ਕੇ 70-75 ਮਣ ਤੱਕ ਕਿਸਾਨਾਂ ਦੇ ਖੇਤਾਂ ਦੇ ਵਿੱਚ ਰਹਿੰਦਾ ਹੈਗਾ। ਕਿਸਮ ਦਾ ਜਿਹੜਾ ਪੱਤਾ ਹੈਗਾ ਉਹ ਵੀ ਮੋਟਾ ਹੈਗਾ, ਠੀਕ ਹੈ। ਅਤੇ ਕਿਸਮ ਜਿਹੜੀ ਚੰਗਾ ਝਾੜ ਸਾਰੇ ਖੇਤਾਂ 'ਚ ਦਿੰਦੀ ਹੈ, ਇਹ ਹਰ ਇੱਕ ਜ਼ਮੀਨ ਦੇ ਵਿੱਚ ਜਿਹੜੀ ਕਿਸਮ ਕਾਮਯਾਬ ਆ, ਡਾਕਰ ਜ਼ਮੀਨਾਂ ਦੇ ਵਿੱਚ ਵੀ ਕਾਮਯਾਬ ਹੈਗੀ ਆ ਅਤੇ ਰੇਤਲੀਆਂ ਜ਼ਮੀਨਾਂ ਦੇ ਵਿੱਚ ਵੀ ਕਾਮਯਾਬ ਹੈਗੀ ਹੈ, ਕਿਉਂਕਿ ਇਸ ਸਾਲ ਆਪਾਂ ਨੇ ਡਾਕਰ ਜ਼ਮੀਨ ਵਾਲੇ ਕਿਸਾਨਾਂ ਨੂੰ ਵੀ ਬੀਜ ਦਿੱਤਾ ਅਤੇ ਰੇਤਲੀਆਂ ਜ਼ਮੀਨਾਂ ਵਾਲੇ ਕਿਸਾਨਾਂ ਨੂੰ ਵੀ ਬੀਜ ਦਿੱਤਾ ਹੈਗਾ। ਅਤੇ ਕਿਹੜੇ ਕਿਹੜੇ ਕਿਸਾਨ ਭਰਾਵਾਂ ਨੇ ਇਸ HD 3386 ਕਿਸਮ ਦਾ ਬੀਜ ਵਗੈਰਾ ਕੀਤਾ, ਕਮੈਂਟਾਂ ਦੇ ਵਿੱਚ ਜ਼ਰੂਰ ਜਿਹੜਾ ਆਪਦਾ ਫੀਡਬੈਕ ਜ਼ਰੂਰ ਦਿਓ। ਪਿਛਲੇ ਸਾਲ ਤੁਸੀਂ ਨੇ ਬੀਜੀ, ਕਿੰਨਾ ਕੁ ਝਾੜ ਕਿਸਮ ਦੇ ਕੇ, ਕਿਉਂਕਿ ਪਿਛਲੇ 3-4 ਸਾਲ ਸਾਰੀਆਂ ਕਿਸਮਾਂ ਜਿਹੜੀਆਂ ਚੰਗਾ ਝਾੜ ਦਿੰਦੀਆਂ ਨੇ। ਪੱਤਾ ਮੋਟਾ ਹੈਗਾ ਕਿਸਮ ਦਾ, ਦੂਸਰੀ ਗੱਲ ਦਾਣਾ ਵੀ ਮੋਟਾ ਹੈਗਾ ਅਤੇ ਵਜਨਦਾਰ ਜਿਹੜੀ ਕਿਸਮ ਹੈਗੀ ਆ, ਚੰਗਾ ਝਾੜ ਸਾਰੇ ਖੇਤਾਂ ਵਿੱਚ ਦਿੰਦੀ ਹੈਗੀ ਆ। ਅਤੇ ਇਸ ਕਿਸਮ ਦੀ ਫੀਡਬੈਕ ਜ਼ਰੂਰ ਦੇਵੋ ਵੀ ਤੁਸੀਂ ਨੇ ਇਸ ਸਾਲ ਕਿੰਨੇ ਏਕੜ ਬੀਜੇ ਹੈਗੇ ਆ। ਧੰਨਵਾਦ।